ਹਾਂਜੀ, welcome back to our YouTube channel Youth of Punjab. So ਦੋਸਤੋ, ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ ਇੱਕ ਟਰੱਕ ਡਰਾਈਵਰ ਦੀ ਜਿਹੜੀ ਵੀਡੀਓ ਚੱਲ ਰਹੀ ਆ ਕਿ ਉਹਨੇ ਜਿਹੜਾ ਇਲੀਗਲ ਯੂ ਟਰਨ ਲਿਆ ਤੇ ਉਹਦੇ ਨਾਲ ਜਿਹੜੀ ਤਿੰਨ ਬੰਦਿਆਂ ਦੀ ਜਿਹੜੀ ਮੌਤ ਹੋ ਗਈ ਆ ਅਮਰੀਕਾ ਦੇ ਵਿੱਚ। ਸੋ ਦੋਸਤੋ, ਮੈਂ ਗੱਲ ਕਰਨੀ ਚਾਹੂੰਗਾ ਵੀ ਤੁਸੀਂ ਆਪਾਂ ਬਹੁਤ ਸਾਰੇ ਇਨਸੀਡੈਂਟ ਦੇਖੇ ਆ ਪਿਛਲੇ ਛੇ ਤੋਂ ਸਾਲ ਜਾਂ ਦੋ ਸਾਲਾਂ ਤੋਂ ਹਨਾ, ਜਿਹੜੇ ਕੈਨੇਡਾ ਦੇ ਵਿੱਚ ਹੋ ਰਹੇ ਜਾਂ ਅਮਰੀਕਾ ਦੇ ਵਿੱਚ ਹੋ ਰਹੇ ਆ ਟਰੱਕ ਡਰਾਈਵਰਾਂ ਵੱਲੋਂ। ਕਿਸੇ ਦਾ ਐਕਸੀਡੈਂਟ ਹੋ ਜਾਂਦਾ ਆਪਣਾ, ਕਿਸੇ ਦਾ ਕੋਈ ਟਰੱਕ ਦੇ ਨਾਲ ਕਿੱਦਾਂ ਕੋਈ ਮੌਤ ਹੋ ਜਾਂਦੀ ਹੈ ਹਨਾ, ਤੁਸੀਂ ਦੇਖਦੇ ਆ। ਜਿੰਨਾ ਕੁ ਆਪਾਂ ਪਿਛਲੇ ਦੋ ਸਾਲਾਂ ਤੋਂ ਮੈਂ ਦੇਖਿਆ ਜਾਂ ਪਿਛਲੇ ਢਾਈਆਂ ਸਾਲਾਂ ਤੋਂ ਮੈਂ ਚੀਜ਼ ਦੇਖੀ ਆ, ਜਿੰਨੇ ਵੀ ਇਨਸੀਡੈਂਟ ਮੇਰੇ ਸਾਹਮਣੇ ਆਏ ਆ ਉਹ ਯੰਗ ਮੁੰਡੇ ਆ, ਮਤਲਬ ਕਿ ਵੀਹ ਤੋਂ ਪੱਚੀ ਛੱਬੀ ਸਾਲ ਦੀ ਉਮਰ ਦੇ ਵਿੱਚ ਵਿੱਚ ਤੁਸੀਂ ਦੇਖੇ ਹੋਣਗੇ ਇਨਸੀਡੈਂਟ ਹੈਪਨ ਹੋਏ। ਬਹੁਤ ਘੱਟ ਚਾਂਸ ਹੈਗਾ ਕਿਸੇ ਵੱਡੀ ਉਮਰ ਦੇ ਬੰਦੇ ਦਾ ਕੋਈ ਐਕਸੀਡੈਂਟ ਹੋਇਆ। ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਕਿ ਕਿਸੇ ਵੱਡੀ ਉਮਰ ਦੇ ਬੰਦੇ ਦਾ ਐਕਸੀਡੈਂਟ ਹੋ ਗਿਆ ਟਰੱਕ ਦੇ? ਬਹੁਤ ਹੀ ਘੱਟ ਮਾਤਰਾ 'ਚ ਹੋਊਗਾ ਜੇ ਹੋਊਗਾ ਤਾਂ। ਸੋ ਆਪਾਂ ਅੱਜ ਸਾਰੀ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਸਿਲਸਿਲਾ ਟਰੱਕਿੰਗ ਦਾ ਇਹ ਕਿੱਧਰ ਨੂੰ ਚਲਿਆ ਗਿਆ ਤੇ ਕਿਉਂ ਚਲਿਆ ਗਿਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਲਾਇਸੈਂਸ ਦੀ। ਜਦੋਂ ਕੋਈ ਵੀ ਬੰਦਾ ਜਿਹੜਾ ਆਪਣਾ ਲਾਇਸੈਂਸ ਲੈਣ ਲਈ ਤਿਆਰੀ ਕਰਦਾ, ਠੀਕ ਆ, ਤਾਂ ਉਹ ਬਹੁਤ ਸਾਰੀਆਂ ਚੀਜ਼ਾਂ ਸਿੱਖਦਾ ਵੀ ਹੈ ਤੇ ਬਹੁਤ ਸਾਰੇ ਇਹੋ ਜਿਹੇ ਤਰੀਕੇ ਵੀ ਹੈ ਜਿਨ੍ਹਾਂ ਨਾਲ ਲਾਇਸੈਂਸ ਬਣ ਜਾਂਦਾ, ਪਰ ਉਹ ਇੱਕ ਸਹੀ ਤਰੀਕਾ ਨਹੀਂ ਹੁੰਦਾ। ਚਲੋ ਆਪਾਂ ਮੰਨਦੇ ਹਾਂ ਕਿ ਚਲੋ ਸਾਰਿਆਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਲੈ ਲਏ। ਬਹੁਤ ਸਾਰੇ ਮੁੰਡੇ ਮੈਂ ਦੇਖਦਾ ਕਿ ਉੱਨੀ ਉੱਨੀ ਸਾਲ ਦੇ, ਵੀਹ ਵੀਹ ਸਾਲ ਦੇ, ਇੱਕੀ ਇੱਕੀ ਸਾਲ ਦੇ ਮੁੰਡੇ ਆ ਜਿਹੜੇ ਉਹ ਟਰੱਕ ਚਲਾਉਂਦੇ ਆ, ਜਿਨ੍ਹਾਂ ਨੂੰ ਮੈਨੂੰ ਲੱਗਦਾ ਵੀ ਵੀ ਹਜੇ ਜੇ ਉਹ ਇੰਨੀ ਉਮਰ 'ਚ ਇੰਡੀਆ ਵੀ ਲਾਇਸੈਂਸ ਲੈ ਲੈਣ ਤਾਂ ਉਹਨਾਂ ਦੇ ਘਰ ਦੇ ਉਹਨਾਂ ਨੂੰ ਗੱਡੀ ਜਾਂ ਮੋਟਰਸਾਈਕਲ ਨਹੀਂ ਫੜਾਉਂਦੇ, ਠੀਕ ਹੈ। ਵੀ ਲਾਇਸੈਂਸ ਤਾਂ ਬਣਾ ਬਣਾ ਲਿਆ, ਪਰ ਉਹਨਾਂ ਨੂੰ ਘਰ ਦੇ ਉਹਨਾਂ ਦੇ ਗੱਡੀ ਨਹੀਂ ਘਰੇ ਚਲਾਉਣ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਹਜੇ ਇਹ ਟ੍ਰੇਨ ਨਹੀਂ ਹੈਗਾ, ਹਜੇ ਇਹਨੂੰ ਓਨਾ ਨਹੀਂ ਪਤਾ। ਸਭ ਤੋਂ ਪਹਿਲੀ ਗੱਲ ਮੈਂ ਕਰਦਾ ਕਿ ਲਾਇਸੈਂਸ ਬਣਾ ਲੈਣਾ ਇਹ ਜ਼ਰੂਰੀ ਨਹੀਂ ਹੋ ਜਾਂਦਾ ਕਿ ਤੁਸੀਂ ਗੱਡੀ ਚਲਾਉਣ ਦੇ ਜਾਂ ਕਿਸੇ ਚੀਜ਼ ਚਲਾਉਣ ਦੇ ਕਾਬਲ ਹੋ ਗਏ ਆ। ਤੁਸੀਂ ਪੰਜ ਦਿਨ ਦਸ ਦਿਨ ਟ੍ਰੇਨਿੰਗ ਲੈ ਲਈ, ਤੁਹਾਨੂੰ ਹਿਸਾਬ ਆ ਗਿਆ, ਤੁਸੀਂ ਕੋਈ ਚੀਜ਼ ਰੋਡ ਤੇ ਚਲਾ ਕੇ ਲਾਇਸੈਂਸ ਲੈ ਲਿਆ। ਪਰ ਇਹ ਕੋਈ ਕਾਰ ਜਾਂ ਕੋਈ ਮੋਟਰਸਾਈਕਲ ਨਹੀਂ ਹੈਗਾ ਟਰੱਕ। ਟਰੱਕ ਦੇ ਨਾਲ ਜੇ ਤੁਸੀਂ ਟਰੱਕ ਦਾ ਲਾਇਸੈਂਸ ਲੈ ਕੇ ਇੱਕ ਟਰੱਕ ਨੂੰ ਡਰਾਈਵ ਕਰ ਰਹੇ ਆ ਨਾ, ਤਾਂ ਬਹੁਤ ਵੱਡੀ ਰਿਸਪੌਂਸਿਬਿਲਟੀ ਹੋ ਜਾਂਦੀ ਹੈ ਟਰੱਕ ਦੀ ਤੁਹਾਡੇ ਉੱਤੇ। ਇਹ ਕੋਈ ਛੋਟੀ ਚੀਜ਼ ਨਹੀਂ ਹੈਗੀ ਹਾਂ ਕਿ ਯਾਰ ਚਲੋ ਠੀਕ ਆ ਲਾਇਸੈਂਸ ਲੈ ਲਿਆ, ਬਹਿ ਜਾਓ ਸੀਟ ਤੇ ਮਾਰੋ ਗੇਅਰ, ਹੱਕ ਦਿਓ ਉਹਨੂੰ ਕਿਤੇ। ਇਹ ਕੋਈ ਛੋਟੀ ਚੀਜ਼ ਨਹੀਂ ਹੈਗੀ। ਇਹਦੇ ਨਾਲ ਬਹੁਤ ਤੁਹਾਡਾ ਜਿਹੜਾ ਫਾਈਨੈਂਸ਼ੀਅਲ ਸਿਸਟਮ ਵੀ ਇਹਦੇ ਤੇ ਟਿਕਿਆ ਹੋਇਆ, ਤੁਹਾਡੀ ਆਪਣੀ ਜਾਨ ਤਾਂ ਇਹਦੇ ਉੱਤੇ ਟਿਕੀ ਟਿਕੀ ਆ, ਪਰ ਤੁਹਾਡਾ ਫਾਈਨੈਂਸ਼ੀਅਲ ਸਾਰਾ ਸਿਸਟਮ, ਠੀਕ ਹੈ, ਤੇ ਜਿਹੜਾ ਓਨਰ ਆ ਉਹਦਾ ਫਾਈਨਾਂਸ ਦਾ ਸਿਸਟਮ, ਇਹ ਤੁਹਾਡਾ ਟਰੱਕ ਘੱਟੋ ਘੱਟ ਲੱਖ ਡਾਲਰ ਦਾ ਟਰੱਕ ਤੁਹਾਡੇ ਕੋਲੇ ਹੁੰਦਾ, ਚਾਹੇ ਉਹ ਸੈਕਿੰਡ ਹੈਂਡ ਆ, ਚਾਹੇ ਉਹ ਮੰਨ ਲਓ ਨਵਾਂ ਨਵਾਂ ਤਾਂ ਹੋ ਸਕਦਾ ਉਦੋਂ ਵੀ ਮਹਿੰਗੇ ਟਰੱਕ ਹੁੰਦੇ ਆ, ਤੁਹਾਨੂੰ ਪਤਾ।
ਅੱਜ ਕੱਲ੍ਹ ਸਿਸਟਮ ਕੀ ਚੱਲਿਆ ਹੋਇਆ ਕਿ ਬਸ ਠੀਕ ਆ, ਨਵੀਂ ਨਵੀਂ ਉਮਰ ਦੇ ਮੁੰਡੇ ਆਉਂਦੇ ਆ, ਪੈਸੇ ਬਣਾਉਣ ਦਾ ਦਿਮਾਗ 'ਚ ਹੁੰਦਾ ਕਿ ਯਾਰ ਟਰੱਕ ਚਲਾ ਲਓ, ਪੈਸੇ ਬਣਾ ਲਓ, ਦੋ ਢਾਈ ਲੱਖ ਤਿੰਨ ਲੱਖ ਮਹੀਨੇ ਦਾ ਸੱਟੋ ਘਰੇ ਤੇ ਨਜ਼ਾਰੇ ਲਓ। ਪਰ ਉਹਨਾਂ ਨੂੰ ਜਿਹੜੀਆਂ ਵਿਚਲੀਆਂ ਰਿਸਪੌਂਸਿਬਿਲਟੀਆਂ ਟਰੱਕ ਦੇ ਨਾਲ ਨਾਲ ਕਿਹੜੀ ਕਿਹੜੀ ਰਿਸਪੌਂਸਿਬਿਲਟੀ ਸਾਨੂੰ ਹੁੰਦੀ ਹੈ, ਕਿਵੇਂ ਅਸੀਂ ਰੋਡ ਤੇ ਜਾਣਾ, ਕਿਵੇਂ ਅਸੀਂ ਵਿੰਟਰ ਦੇ ਵਿੱਚ ਟਰੱਕ ਚਲਾਉਣਾ, ਕੀ ਇਹਦੀ ਰੋਡ ਕੰਡੀਸ਼ਨ ਹੁੰਦੀ ਆ, ਕਿੰਨੇ ਵੇਟ ਤੇ ਅਸੀਂ ਕਿੰਨੀ ਸਪੀਡ ਤੇ ਲੈ ਕੇ ਜਾਣਾ, ਇਹ ਸਾਰੀਆਂ ਗੱਲਾਂ ਕਿਸੇ ਨੂੰ ਨਹੀਂ ਦੱਸੀਆਂ ਜਾਂਦੀਆਂ, ਨਾ ਇਹ ਪੁੱਛਦੇ ਆ। ਨਵੀਂ ਨਵੀਂ ਉਮਰ ਆ, ਠੀਕ ਆ, ਗੱਡੀਆਂ ਵਾਂਗੂ ਇਹ ਟਰੱਕ ਚਲਾਉਂਦੇ ਆ, ਗੱਡੀਆਂ ਵਾਂਗੂ ਟਰੱਕ ਨਹੀਂ ਚੱਲਦਾ। ਇਹ ਤੁਸੀਂ ਕਿਸੇ ਸਿਆਣੇ ਜਿਹੜੇ ਪੁਰਾਣੇ ਬੰਦੇ ਟਰੱਕ ਚਲਾਉਂਦੇ ਉਹਨਾਂ ਤੋਂ ਪੁੱਛ ਲਓ ਕਿ ਟਰੱਕ ਇੱਕ ਕਾਰ ਵਰਗਾ ਜਾਂ ਇਹਦੀ ਕੋਈ ਹੋਰ ਰਿਸਪੌਂਸਿਬਿਲਟੀਆਂ ਹੁੰਦੀਆਂ। ਸੋ ਯਾਰ ਨਵੀਂ ਨਵੀਂ ਉਮਰ ਦੇ ਮੁੰਡੇ ਆ, ਟਰੱਕ ਤੇ ਬਹਿ ਜਾਂਦੇ ਆ, ਕੋਈ ਦੇਖਣਾ ਨਹੀਂ ਮਗਰ ਵੀ ਸਾਡੇ ਟਰੱਕ 'ਚ ਕੀ ਚੱਲੀ ਜਾਂਦਾ, ਕਿੰਨਾ ਤੇ ਲੋਡ ਆ, ਕੀ ਇਹਦਾ ਕਰਨਾ, ਅਸੀਂ ਬਸ ਕੇਰਾਂ ਗੇਅਰ ਪਾ ਕੇ ਬਸ ਅਮਰੀਕਾ ਨੂੰ ਚੱਕਤਾ, ਠੀਕ ਆ। ਤੇ ਨਵੀਆਂ ਨਵੀਆਂ ਕੰਪਨੀਆਂ ਇਹਨਾਂ ਨੂੰ ਕੰਮ ਦਿੰਦੀਆਂ ਕਿਉਂਕਿ ਉਹ ਉਹਨਾਂ ਨੇ ਪੈਸੇ ਨਹੀਂ ਦੇਣੇ ਹੁੰਦੇ। ਦੋ ਮਹੀਨਿਆਂ ਚੋਂ ਮਹੀਨੇ ਦੇ ਪੈਸੇ ਦੇਣੇ ਆ, ਦੋ ਮਹੀਨੇ ਦੇ ਮਾਰ ਲੈਣੇ ਆ, ਫਿਰ ਮਹੀਨਾ ਦੇ ਦੇਣੇ ਆ, ਫਿਰ ਡੇਢ ਮਹੀਨਾ ਮਾਰ ਲੈਣੇ ਆ, ਉਹਨਾਂ ਦਾ ਇਹ ਕੰਮ ਹੁੰਦਾ। ਉਹ ਤਾਂ ਇਹਨਾਂ ਬੰਦਿਆਂ ਨੂੰ ਰੱਖ ਲੈਂਦੇ ਆ। ਸੋ ਯਾਰ ਲਾਇਸੈਂਸ ਬਣਾ ਕੇ ਟਰੱਕ ਚਲਾ ਲੈਣਾ, ਸਿੱਧਾ ਬਹਿ ਜਾਣਾ, ਕੋਈ ਉਹਦੇ ਬਾਰੇ ਸਮਝਣਾ ਨਾ, ਇਹ ਕੋਈ ਸਿਆਣਪ ਦੀ ਗੱਲ ਨਹੀਂ ਹੈਗੀ। ਅੱਜ ਕੱਲ੍ਹ ਜੋ ਇਹ ਸੱਚਾਈ ਆ ਇਹ ਹੋ ਰਿਹਾ। ਸੋ ਅੱਜ ਕੱਲ੍ਹ ਹੁਣ ਗੱਲ ਕਰਦੇ ਹਾਂ ਆਪਾਂ ਵੀ ਜਿਹੜਾ ਇਹ ਮੁੰਡੇ ਦਾ ਐਕਸੀਡੈਂਟ ਹੋਇਆ, ਠੀਕ ਆ, ਇਹ ਮੁੰਡੇ ਨੇ ਚਲੋ ਯਾਰ ਵੀ ਇਹ ਚੀਜ਼ ਹਰ ਰੋਜ਼ ਹੁੰਦੀ ਆ, ਇਹ ਨਹੀਂ ਕਿ ਹੁੰਦੀ ਨਹੀਂ, ਹਰ ਰੋਜ਼ ਇਲੀਗਲ ਯੂ ਟਰਨ ਵੱਜਦੇ ਆ, ਟਰੱਕਾਂ ਵਾਲੇ ਮਾਰਦੇ ਆ, ਕੋਈ ਗੋਰਾ ਵੀ ਮਾਰਦਾ, ਆਪਣੀ ਕਮਿਊਨਿਟੀ ਮਾਰਦੀ ਆ, ਸਾਰੇ ਹੀ ਲੋਕ ਇਲੀਗਲ ਜਿਹੜੇ ਯੂ ਟਰਨ ਆ ਜਾਂ ਕੋਈ ਲਾਈਨ 'ਚ ਜਾਂ ਸਾਰਾ ਕੁਝ ਕਰਦੇ ਆ। ਪਰ ਜਦੋਂ ਜਿਹੜੀ ਉਹ ਵੀਡੀਓ ਦੇਖਦੇ ਆ, ਵੀਡੀਓ ਦੇ ਵਿੱਚ ਇਹ ਪਤਾ ਲੱਗਦਾ ਕਿ ਇਹ ਬੰਦੇ ਨੇ ਇੱਕ ਸੈਕਿੰਡ ਲਈ ਵੀ ਸਾਈਡ ਤੇ ਨਹੀਂ ਦੇਖਿਆ, ਚੁੱਪ ਕਰਕੇ ਟਰੱਕ ਅੱਖਾਂ ਮੀਚ ਕੇ ਉੱਥੋਂ ਘੁਮਾਤਾ। ਕਈ ਵਾਰੀ ਕੀ ਹੁੰਦਾ, ਟਰੱਕ ਦੇ ਮਗਰ ਗੱਡੀ ਆ ਰਹੀ ਆ, ਹੋ ਸਕਦਾ ਤੁਹਾਨੂੰ ਨਹੀਂ ਦਿਸ ਰਹੀ, ਤੁਸੀਂ ਟਰੱਕ ਲਾਈਨ ਦੇ ਵਿੱਚ ਲੈ ਕੇ ਜਾ ਰਹੇ ਆ, ਤੁਹਾਡੇ ਮਗਰ ਗੱਡੀ ਆ, ਟਰੱਕਾਂ ਵਾਲੇ ਨੂੰ ਪਤਾ ਹੋਣਾ, ਉਹ ਗੱਡੀ ਤੁਹਾਨੂੰ ਦਿਸਦੀ ਨਹੀਂ ਕਈ ਵਾਰੀ, ਜਿੰਨਾ ਟਾਈਮ ਉਹ ਗੱਡੀ ਲਾਈਨ ਦੇ ਕਾਰਨਰ ਤੇ ਨਹੀਂ ਆਉਂਦੀ। ਸੋ ਚੱਕਰ ਕੀ ਆ ਵੀ ਉਹ ਟਰੱਕ ਦੇ ਵਿੱਚ ਜਿੰਨਾ ਕਿ ਮੈਂ ਦੇਖਿਆ ਵੀ ਜਦੋਂ ਟਰੱਕ ਸਿੱਧਾ ਲੈ ਕੇ ਜਾ ਰਿਹਾ ਉਹ ਥਰਡ ਲਾਈਨ ਦੇ ਜਾਂ ਸੈਕੰਡ ਲਾਈਨ ਦੇ ਵਿੱਚ ਜਿਹੜਾ ਰੋਡ ਤੇ ਹਾਈਵੇ ਤੇ ਜਾ ਰਿਹਾ ਉਹ, ਜਦੋਂ ਉਹਨਾਂ ਨੇ ਲੈਫਟ ਮੋੜ ਕੇ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹ ਗੱਡੀ ਇਹਨਾਂ ਦੇ ਪਿੱਛੋਂ ਆ ਕੇ ਉਦੋਂ ਪਹਿਲਾਂ ਇੱਕ ਜਾਂ ਦੋ ਸੈਕਿੰਡ ਦੇ ਵਿੱਚ ਵਿੱਚ ਇੱਧਰਲੀ ਲਾਈਨ 'ਚ ਆ ਕੇ ਸਿੱਧੀ ਗੱਡੀ ਉਹ ਤੇਜ਼ ਹੋ ਕੇ ਇਹਨਾਂ ਦੇ ਟਰੱਕ 'ਚ ਵੱਜਦੀ ਆ। ਤੇ ਜਿਹੜੀ ਇਹ ਮੁੰਡੇ ਨੇ ਇੱਕ ਸੈਕਿੰਡ ਲਈ ਵੀ ਜਿਹੜਾ ਪਿੱਛੇ ਨਹੀਂ ਵੇਖਿਆ, ਉਹ ਵੀਡੀਓ ਦੇ ਵਿੱਚ ਸਾਫ਼ ਦਿਸ ਰਿਹਾ। ਸੋ ਯਾਰ ਇਹ ਕੋਈ ਸਾਈਕਲ ਜਾਂ ਕੋਈ ਮੋਟਰਸਾਈਕਲ ਜਾਂ ਕੋਈ ਗੱਡੀ ਨਹੀਂ ਹੈਗੀ, ਟਰੱਕ ਨੂੰ ਚਲਾਉਣ ਦਾ ਵੀ ਤਰੀਕਾ, ਟਰੱਕ ਨੂੰ ਸ਼ਹਿਰਾਂ ਦੇ ਵਿੱਚ ਕਿੱਦਾਂ ਤੁਸੀਂ ਹਾਈਵੇ ਨੂੰ ਕੱਢਣਾ ਜਾਂ ਹਾਈਵੇ ਤੋਂ ਤੁਸੀਂ ਬਾਹਰ ਮਰਜ ਕਰਨਾ ਕਿਤੇ, ਜਾਂ ਕਿਵੇਂ ਤੁਸੀਂ ਲਾਈਨ ਚੇਂਜ ਕਰਨੀ ਆ, ਕੀ ਤੁਸੀਂ ਧਿਆਨ ਰੱਖਣਾ, ਵਿੰਟਰ ਦੇ ਵਿੱਚ ਇਹਦੇ ਕੀ ਰਿਸਪੌਂਸਿਬਿਲਟੀਜ਼ ਹੁੰਦੀਆਂ, ਠੀਕ ਆ, ਕਿੰਨਾ ਲੋਡ ਤੁਸੀਂ ਪਾਉਣਾ, ਤੇ ਪੇਪਰ ਨਹੀਂ ਚੈੱਕ ਕਰਦੇ। ਮੈਂ ਰੋਜ਼ ਟਰੱਕਾਂ ਵਾਲਿਆਂ ਨਾਲ ਹੀ ਗੱਲਾਂ ਕਰਦਾ, ਦੋਸਤ ਮਿੱਤਰ ਮੇਰੇ ਸਾਰੇ ਟਰੱਕਾਂ ਵਾਲੇ ਹੀ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੀਦਾ। ਕਈ ਕਿ ਬੰਦੇ ਦਾ ਪੇਪਰ ਹੀ ਨਹੀਂ ਚੈੱਕ ਕਰਦੇ ਵੀ ਸਾਡੇ ਪੇਪਰ ਹੈਗੇ ਆ, ਕੀ ਅਸੀਂ ਲੈ ਕੇ ਚੱਲੇ, ਇਹਨੂੰ ਇਹ ਨਹੀਂ ਪਤਾ ਹੁੰਦਾ। ਮੁੜ ਕੇ ਬਾਰਡਰ ਤੇ ਆ ਕੇ ਫੋਨ ਲਾ ਲਾ ਪੁੱਛਿਆ, ਉਹ ਕੀ ਆ ਆਪਣੇ ਕੋਲੇ, ਕੀ ਆ, ਦੂਜੇ ਨੂੰ ਦੱਸੀ ਕੀ ਆ ਆਪਣੇ ਕੋਲੇ, ਪੇਪਰ ਹੈਗੇ ਆਪਣੇ ਕੋਲੇ।
ਸੋ ਮੈਂ ਉਹ ਮੁੰਡੇ ਦੀ ਵੀਡੀਓ ਦੇਖ ਕੇ ਮੈਨੂੰ ਇਹ ਲੱਗਦਾ ਵੀ ਉਹ ਬੰਦੇ ਨੇ ਇੱਕ ਪਰਸੈਂਟ ਵੀ ਧਿਆਨ ਨਾਲ ਆਸੇ-ਪਾਸੇ ਵੇਖ ਕੇ ਯੂ ਟਰਨ ਨਹੀਂ ਲਿਆ, ਤੇ ਹੁਣ ਉਹਦੀ ਸਜ਼ਾ ਜਿਹੜੀ ਤੁਹਾਨੂੰ ਪਤਾ ਹੀ ਹੈ ਵੀ ਪੰਤਾਲੀ ਸਾਲ ਆ ਜਿਹੜੀ ਉਹਨੂੰ ਸਜ਼ਾ ਸੁਣਾਈ ਗਈ ਹੈ ਸ਼ਾਇਦ, ਮੈਨੂੰ ਲੱਗਦਾ ਅੱਜ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀਗਾ। ਤੇ ਹੁਣ ਲੋਕ ਰੌਲਾ ਪਾਈ ਜਾਂਦੇ ਆ ਵੀ ਇਹਨੂੰ ਤੁਸੀਂ ਵੀ ਘੱਟ ਕਰਾਓ ਜਾਂ ਉਹ ਕਰਾਓ, ਤੇ ਇਹਦੇ ਕਰਕੇ ਇੰਨਾ ਜ਼ਿਆਦਾ ਇਫੈਕਟ ਪਿਆ ਟਰੱਕਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਕਰਕੇ ਇੰਨਾ ਕੁ ਜ਼ਿਆਦਾ ਇਫੈਕਟ ਪਿਆ ਨਾ ਟਰੱਕਿੰਗ ਇੰਡਸਟਰੀ। ਆਪਣੇ ਜਿਹੜੇ ਪੱਗਾਂ ਬੰਨ੍ਹ ਕੇ ਮੇਰੇ ਵੀਰ ਅਮਰੀਕਾ ਜਾਂਦੇ ਆ, ਉਹਨਾਂ ਨੂੰ ਪੁੱਛ ਕੇ ਦੇਖ ਲਿਓ, ਹਰ ਸੈਕਿੰਡ ਉਹ ਡਰ ਰਹੇ ਆ ਕਿ ਇਹ ਅਮਰੀਕਾ ਵਾਲੇ ਤਾਂ ਲੋਕ ਪਾਗਲ ਆ, ਠੀਕ ਆ, ਇਹਨਾਂ ਕੋਲੇ ਹਥਿਆਰ ਇਹਨਾਂ ਕੋਲੇ ਆ, ਕੋਈ ਇਹਨਾਂ ਦਾ ਲਾਇਸੈਂਸ ਨਹੀਂ, ਹਰ ਇੱਕ ਬੰਦਾ ਉੱਥੇ ਹਥਿਆਰ ਚੱਕੀ ਫਿਰਦਾ, ਕਦੋਂ ਕੀ ਪਤਾ ਕਿਹਨੇ ਕੱਢ ਦੇਣੀ ਹੈ ਸਰਵੇ ਦੀ। ਸੋ ਤੁਸੀਂ ਜਦੋਂ ਟਰੱਕ ਲੈ ਕੇ ਜਾਂਦੇ ਆ, ਤੁਸੀਂ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਆ ਤੁਹਾਡੇ ਤੇ। ਤੁਸੀਂ ਯਾਰ ਸਾਰੀ ਆਪਾਂ ਕੋਈ ਵੀ ਕੰਮ ਆ, ਕੋਈ ਵੀ ਚਲੋ ਕੰਮ ਲੈ ਲਓ ਤੁਸੀਂ, ਇਕੱਲਾ ਟਰੱਕ ਨਹੀਂ, ਕੈਨੇਡਾ ਅਮਰੀਕਾ ਜਦੋਂ ਆਪਾਂ ਕਿਸੇ ਹੋਰ ਦੇਸ਼ਾਂ ਦੇ ਵਿੱਚ ਰਹਿੰਦੇ ਆ, ਆਪਾਂ ਸਪੈਸ਼ਲੀ ਜਦੋਂ ਆਪਣੀ ਪੱਗ ਬੰਨੀ ਹੁੰਦੀ ਆ, ਦਸਤਾਰ ਬੰਨੀ ਹੁੰਦੀ ਆ, ਆਪਾਂ ਬਹੁਤ ਵੱਡੀ ਰਿਸਪੌਂਸਿਬਿਲਟੀ ਕੈਰੀ ਕਰਦੇ ਆ ਆਪਦੀ ਕਮਿਊਨਿਟੀ ਦੀ। ਸੋ ਜਦੋਂ ਵੀ ਕੋਈ ਤੁਸੀਂ ਇਹੋ ਜਿਹਾ ਕੰਮ ਕਰਦੇ ਆ ਇਲੀਗਲ, ਜਾਂ ਕੋਈ ਤੁਸੀਂ ਆਪਦਾ ਕੋਈ ਫੰਕਸ਼ਨ ਜਾਂ ਕੋਈ ਮਜ਼ਾਕ ਕਰਨ ਲੱਗੇ ਆ, ਸੌ ਵਾਰੀ ਸੋਚਿਆ ਕਰੋ ਕਿਸੇ ਗੱਲ ਨੂੰ ਲੈ ਕੇ ਕਿ ਯਾਰ ਸਾਡੀ ਕਮਿਊਨਿਟੀ ਤੇ ਸਾਡਾ ਕਿੱਡਾ ਵੱਡਾ ਅਸਰ ਪੈਣਾ। ਜਿਹਦੇ ਦਸਤਾਰ ਨਹੀਂ ਬੰਨੀ ਉਹ ਅਗਲਾ ਫਿਰ ਵੀ ਸੋਚ ਲੂ ਕੀ ਪਤਾ ਕਿਹੜੀ ਕਮਿਊਨਿਟੀ ਦਾ ਹੈ, ਕੀ ਪਤਾ ਕਿੱਥੋਂ ਦਾ ਬੰਦਾ ਹੈ। ਪਰ ਜਦੋਂ ਤੁਹਾਡੇ ਦਸਤਾਰ ਬੰਨੀ ਹੁੰਦੀ ਆ, ਕਿਰਪਾ ਕਰਕੇ ਉਦੋਂ ਤੁਸੀਂ ਇਹੋ ਜਿਹਾ ਕੋਈ ਵੀ ਹਾਸਾ ਮਜ਼ਾਕ, ਇਲੀਗਲ ਕੰਮ ਜਾਂ ਕੋਈ ਫੰਕਸ਼ਨ ਵਾਲੇ ਆਪਦੀ ਮਜ਼ਾਕ ਜਵਾਨੀ ਦੇ ਵਿੱਚ ਕੋਈ ਕੰਮ ਕਰਨ ਲੱਗਿਆ ਦਸ ਤੋਂ ਸੌ ਵਾਰੀ ਸੋਚਿਆ ਕਰੋ ਘੱਟੋ ਘੱਟ ਕਿ ਯਾਰ ਵੀ ਇਹ ਕਿਤੇ ਕੋਈ ਇਹੋ ਜਿਹੀ ਗੱਲ ਨਾ ਹੋ ਜਾਏ ਕਿ ਮੇਰੀ ਸਾਰੀ ਕਮਿਊਨਿਟੀ ਤੇ ਕੋਈ ਗੱਲ ਆ ਜਾਏ। ਹੁਣ ਸਾਰੇ ਸਿੱਖਾਂ ਨੂੰ ਮਾੜਾ ਕਹੀ ਜਾਂਦੇ ਸਾਰੇ ਸੋਸ਼ਲ ਮੀਡੀਆ ਦੇ ਉੱਤੇ, ਉਹਦਾ ਕੌਣ ਜ਼ਿੰਮੇਵਾਰ ਆ ਮੈਨੂੰ ਦੱਸੋ? ਇੱਕ ਛੋਟੀ ਜਿਹੀ ਗਲਤੀ, ਇਹ ਗਲਤੀ ਕਿਉਂ ਹੋਈ ਆ? ਕਿਉਂਕਿ ਉਹਨਾਂ ਨੂੰ ਰਿਸਪੌਂਸਿਬਿਲਟੀ ਦਾ ਨਹੀਂ ਪਤਾ। ਟਰੱਕ ਚਲਾਉਣਾ ਆ ਗਿਆ, ਲਾਇਸੈਂਸ ਲੈ ਲਿਆ, ਟਰੱਕ ਹੱਕਤਾ, ਬਸ ਪੈਸੇ ਕਮਾਉਣ ਲੱਗ ਗਏ, ਪਰ ਉਹਨਾਂ ਨੂੰ ਰਿਸਪੌਂਸਿਬਿਲਟੀ ਥੋੜ੍ਹੀ ਪਤਾ ਵੀ ਅਸੀਂ ਲਈ ਕੀ ਫਿਰਦੇ ਆ, ਥੱਲੇ ਸਾਡੇ ਕੋਲ ਹੈ ਕੀ ਹੈ, ਇਹਨੂੰ ਅਸੀਂ ਚਲਾਉਣਾ ਕਿੱਦਾਂ, ਜਾਂ ਕਿੱਦਾਂ ਅਸੀਂ ਇਹਨੂੰ ਯੂਜ਼ ਕਰਨਾ, ਕਿੱਥੋਂ ਅਸੀਂ ਯੂ ਟਰਨ ਲੈਣਾ। ਇਹ ਕੋਈ ਸਾਈਕਲ ਥੋੜ੍ਹੀ ਆ ਜਿੱਥੋਂ ਮਰਜ਼ੀ ਘੁਮਾਈ ਚੱਲੋ। ਸੋ ਜਿੰਨੇ ਵੀ ਬੰਦੇ ਟਰੱਕ ਚਲਾਉਂਦੇ ਆ ਛੋਟੀ ਉਮਰ ਦੇ, ਮੈਂ ਖਾਸ ਕਰਕੇ ਕਹਿੰਦਾ ਵੱਡੀ ਉਮਰ ਦੇ ਨੂੰ ਤਾਂ ਐਕਸਪੀਰੀਅੰਸ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਦਾਂ ਅਸੀਂ ਕੀ ਚੀਜ਼ ਚਲਾਉਣੀ ਹੈ। ਛੋਟੀ ਉਮਰ ਦੇ ਮੁੰਡਿਆਂ ਨੂੰ ਮੈਂ ਬੇਨਤੀ ਕਰਦਾ ਜੀ ਸਦਕੇ ਪੈਸੇ ਕਮਾਓ, ਲਾਇਸੈਂਸ ਬਣਾਓ, ਪਰ ਯਾਰ ਉਹਦੇ ਨਾਲ ਨਾਲ ਟਰੱਕ ਦੀ ਜਿਹੜੀ ਰਿਸਪੌਂਸਿਬਿਲਟੀ ਆ ਉਹਨੂੰ ਜ਼ਰੂਰ ਸਮਝੋ ਵੀ ਇਹ ਚਲਾਉਣਾ ਕਿੱਦਾਂ। ਹੁਣ ਉਹ ਜਿਹੜੇ ਤਿੰਨ ਬੰਦਿਆਂ ਦੀ, ਇਹਦਾ ਕਹਿੰਦੇ ਆ ਕਿ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਜੀ ਉਹਨੂੰ ਅਖੇ, ਤੇ ਜਿਹੜੇ ਤਿੰਨ ਬੰਦਿਆਂ ਤਿੰਨ ਬੰਦਿਆਂ ਦੀ ਮੌਤ ਹੋਈ ਆ, ਉਹਨਾਂ ਨੇ ਕੀ ਪਤਾ ਹਜੇ ਕਿੰਨੇ ਸਾਲ ਜਿਉਣਾ ਸੀਗਾ। ਉਹਨਾਂ ਨੇ ਉਹਨਾਂ ਨੇ ਵੀ ਤਾਂ ਜ਼ਿੰਦਗੀ ਦਾ ਸਵਾਲ ਆ ਨਾ। ਤੁਸੀਂ ਤਾਂ ਕਹਿ ਰਹੇ ਆ ਕਿ ਹਾਂ ਯਾਰ ਉਹਨੇ ਗਲਤੀ ਅਖੇ ਕੀਤੀ ਆ, ਕੋਈ ਗੱਲ ਨਹੀਂ, ਉਹਨੇ ਕਿਹੜਾ ਜਾਣ ਕੇ ਕੀਤੀ ਆ, ਪਰ ਜਿਹਦੇ ਮਰਿਆ ਪਤਾ ਤਾਂ ਉਹਨੂੰ ਹੁੰਦਾ ਨਾ।
ਮੈਂ ਕਿਸੇ ਦੀ ਕੋਈ ਉਹ ਨਹੀਂ ਕਰ ਰਿਹਾ ਕਿ ਹਾਂ ਉਹ ਚੰਗੇ ਸੀ ਜਾਂ ਇਹ ਮਾੜਾ ਜਾਂ ਇਹ ਚੰਗਾ ਸੀ ਉਹ ਮਾੜੇ ਆ, ਪਰ ਗੱਲ ਇਹ ਆ ਜਿੱਥੇ ਗਲਤੀ ਆ ਉੱਥੇ ਗਲਤੀ ਆ, ਤੇ ਇਹਨੂੰ ਸੁਧਾਰਨ ਲਈ ਤੁਹਾਨੂੰ ਸਟੈਪ ਚੱਕਣੇ ਪੈਣੇ ਤਾਂ ਕਿ ਜਿਹੜੇ ਨਵੇਂ ਬੰਦੇ ਆ, ਨਵੇਂ ਮੁੰਡੇ ਜਿਹੜੇ ਟਰੱਕ ਚਲਾਉਂਦੇ ਆ ਨਵੀਂ ਉਮਰ ਦੇ। ਸੋ ਕਿਰਪਾ ਕਰਕੇ ਜੇ ਤੁਹਾਨੂੰ ਕੋਈ ਨੀਂਦ ਆਉਂਦੀ ਆ, ਜੇ ਤੁਸੀਂ ਕੋਈ ਟਰੱਕ ਤੁਹਾਨੂੰ ਨਹੀਂ ਚੱਲਦਾ ਜਾਂ ਤੁਸੀਂ ਕੋਈ ਵੀ ਪ੍ਰੋਬਲਮ 'ਚ ਤੁਸੀਂ ਧੱਕੇ ਨਾਲ ਟਰੱਕ ਚਲਾ ਰਹੇ ਆ, ਵੀਰ ਬਣ ਕੇ ਤੁਹਾਡੇ ਮੂਹਰੇ ਹੱਥ ਬੇਨਤੀ ਆ, ਤੁਸੀਂ ਇਹ ਨਾ ਕੰਮ ਨਾ ਕਰੋ। ਨਾਲੇ ਆਪਦੀ ਜਾਨ ਖਤਰੇ 'ਚ ਪਾਉਣੇ ਆ, ਨਾਲੇ ਹੋ ਸਕਦਾ ਕਿਸੇ ਦੀ ਜਾਨ ਤੁਸੀਂ ਖਤਰੇ 'ਚ ਪਾਓ, ਆਪਦੀ ਤਾਂ ਤੁਸੀਂ ਪਾਉਣੀ ਪਾਉਣੀ ਆ। ਸੋ ਜਿੰਨੇ ਵੀ ਨਵੇਂ ਮੁੰਡੇ ਟਰੱਕ ਚਲਾਉਂਦੇ ਆ, ਮੈਂ ਬੇਨਤੀ ਕਰਦਾ ਵੀ ਜੇ ਤਾਂ ਸੌਖਾ ਤੁਹਾਨੂੰ ਟਰੱਕ ਚੱਲਦਾ, ਤੁਹਾਡੇ ਕੋਲੋਂ ਤੁਹਾਡੀ ਸਿਹਤ ਤੁਹਾਨੂੰ ਅਲਾਉ ਕਰਦੀ ਹੈ, ਤੁਹਾਡਾ ਦਿਮਾਗ ਤੁਹਾਨੂੰ ਅਲਾਉ ਕਰਦਾ, ਤੁਸੀਂ ਇਹ ਕੰਮ ਕਰੋ, ਤੇ ਨਹੀਂ ਬਾਈ ਕਿਤੇ ਹੋਰ ਫੈਕਟਰੀ 'ਚ ਲੱਗ ਜਾਓ। ਜਾਨ ਨਾਲੋਂ ਪਿਆਰੀ ਕੋਈ ਚੀਜ਼ ਕੋਈ ਨਹੀਂ ਹੈਗੀ। ਤੁਹਾਡਾ ਤੁਹਾਡੇ ਘਰਦਿਆਂ ਦਾ ਨੁਕਸਾਨ ਆ, ਗਾਂਹ ਜਿਹਦਾ ਨੁਕਸਾਨ ਹੋਣਾ ਉਹਦਾ ਉਹਦਾ ਵੀ ਹੋਣਾ ਹੀ ਹੋਣਾ। ਸੋ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਵੈਲ ਮਤਲਬ ਕਿ ਅੰਡਰਸਟੈਂਡ ਕਰਦੇ ਆ ਸਾਰੇ ਸਿਸਟਮ ਨੂੰ, ਸਾਰੇ ਤੁਸੀਂ ਸਾਈਨ ਬੋਰਡ ਪੜ੍ਹ ਲੈਂਦੇ ਆ, ਤੁਸੀਂ ਇੰਗਲਿਸ਼ ਬੋਲ ਲੈਂਦੇ ਆ, ਦੇਖ ਲੈਂਦੇ ਆ, ਸੁਣ ਲੈਂਦੇ ਆ ਚੀਜ਼ਾਂ ਨੂੰ ਜਦੋਂ ਕਿਤੇ ਹੁੰਦਾ ਕੁਛ, ਤਾਂ ਤਾਂ ਤੁਸੀਂ ਇਹ ਚੀਜ਼ ਕਰੋ। ਤੇ ਨਹੀਂ ਬਈ ਆਪਦਾ ਕਿਸੇ ਫੈਕਟਰੀ 'ਚ ਲੱਗ ਕੇ ਕੋਈ ਅਠਾਰਾਂ ਵੀਹ ਡਾਲਰ ਲੈ ਲਓ, ਕੋਈ ਗੱਲ ਨਹੀਂ। ਜ਼ਿੰਦਗੀ ਸਾਰੀ ਮੁਕਾਉਣ ਨਾਲੋਂ ਜਾਂ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟਣ ਨਾਲੋਂ ਜਾਂ ਕੋਈ ਹੋਰ ਹਾਦਸਾ ਹੋਣ ਤੋਂ ਬਿਨਾਂ ਤੁਸੀਂ ਆਪਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਕੱਟ ਸਕਦੇ ਆ, ਭਾਵੇਂ ਘੱਟ ਪੈਸਿਆਂ ਤੇ ਕੱਟ ਲਓ। ਸੋਸ਼ਲ ਮੀਡੀਆ ਤੇ ਇਹ ਚੀਜ਼ ਜਿਹੜੀ ਹੋਈ ਆ, ਉਹਨੇ ਸਾਰੀ ਕਮਿਊਨਿਟੀ ਜਾਂ ਸਾਰੇ ਟਰੱਕਾਂ ਵਾਲਿਆਂ ਤੇ ਬਹੁਤ ਜ਼ਿਆਦਾ ਇਫੈਕਟ ਕੀਤਾ। ਇਹ ਬਹੁਤ ਹੀ ਮਤਲਬ ਕਿ ਮਾੜੀ ਘਟਨਾ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ, ਜਿਹਨੇ ਇੰਨਾ ਮਤਲਬ ਕਿ ਟ੍ਰੈਂਡ ਕੀਤਾ, ਜਿਹਨੂੰ ਗੋਰੇ ਵੀ ਇੰਨਾ ਦੇਖ ਰਹੇ ਨੇ ਤੇ ਇੰਨਾ ਮਤਲਬ ਉਹਦੇ ਉੱਤੇ ਰਿਐਕਟ ਕਰ ਰਹੇ ਨੇ। ਸੋ ਇਸੇ ਗੱਲੋਂ ਮੈਂ ਕਹਿੰਦਾ ਕੋਈ ਵੀ ਤੁਸੀਂ ਕੰਮ ਕਰਦੇ ਆ ਵਿਦੇਸ਼ ਦੇ ਵਿੱਚ ਧਿਆਨ ਰੱਖਿਆ ਕਰੋ। ਤੁਸੀਂ ਕੋਈ ਵੀ ਕੰਮ ਕਰਦੇ ਆ, ਜ਼ਰੂਰੀ ਨਹੀਂ ਕਿ ਟਰੱਕ ਚਲਾਉਣੇ ਆ। ਪਰ ਇਹਦਾ ਹੱਲ ਇਹੀ ਆ ਵੀ ਛੋਟੀ ਉਮਰ ਜਿਹੜੇ ਮੁੰਡੇ ਆ ਉਹਨਾਂ ਦਾ ਕੋਈ ਨਾ ਕੋਈ ਟੈਸਟ ਹੋਣਾ ਚਾਹੀਦਾ ਹਰ ਵਾਰ, ਹਰ ਮਹੀਨੇ, ਦੋ ਮਹੀਨੇ ਉਹਨਾਂ ਨੂੰ ਕੋਈ ਉਹਨਾਂ ਨੂੰ ਪੁੱਛਣਾ ਚਾਹੀਦਾ ਟਰੱਕ ਬਾਰੇ, ਠੀਕ ਹੈ। ਇਹ ਨਹੀਂ ਕਿ ਬਸ ਇੱਕ ਵਾਰੀ ਲਾਇਸੈਂਸ ਬਣਾ ਲਿਆ, ਬੜੇ ਤਾਂ ਮਤਲਬ ਹੋ ਸਕਦਾ ਲਾਇਸੈਂਸ ਕਹਿੰਦੇ ਊਂ ਵੀ ਬਣੀ ਜਾਂਦੇ ਆ ਕਹਿੰਦੇ, ਸੋ ਪਤਾ ਨਹੀਂ ਚੱਲੀ ਕੀ ਜਾਂਦਾ। ਸੋ ਬੇਨਤੀ ਕਰਦੇ ਆ ਬਈ ਯਾਰ ਜੇ ਤੁਸੀਂ ਟਰੱਕ ਚਲਾਉਣੇ ਆ, ਕੋਈ ਵੀ ਬੰਦਾ, ਤਾਂ ਵੀਰ ਬਣ ਕੇ ਆਪਦਾ ਧਿਆਨ ਨਾਲ ਤੇ ਸੇਫ ਰਹਿ ਕੇ ਚਲਾਓ। ਜੇ ਤੁਹਾਨੂੰ ਕੋਈ ਨੀਂਦ ਆਉਂਦੀ ਜਾਂ ਤੁਸੀਂ ਕੋਈ ਮਤਲਬ ਕਿ ਪ੍ਰੋਬਲਮ ਚਾਹੁੰਦਾ, ਉਹ ਕੰਮ ਛੱਡ ਦਿਓ, ਪਰ ਕਿਸੇ ਦੀ ਜਾਨ ਨਾ ਖਤਰੇ 'ਚ ਪਾਓ। ਧੰਨਵਾਦ ਦੋਸਤੋ। ਤੁਹਾਡੇ ਕੀ ਵਿਚਾਰ ਨੇ ਤੁਸੀਂ ਕਮੈਂਟਾਂ 'ਚ ਦੱਸ ਸਕਦੇ ਆ ਕਿ ਇਹ ਇਹ ਕਿਉਂ ਹੋਇਆ ਜਾਂ ਇਹਦਾ ਕੀ ਹੱਲ ਆ ਤੇ ਕੀ ਅੱਗੇ ਇਹਦੇ ਮਤਲਬ ਕਿ ਆਪਾਂ ਨੂੰ ਸਟੈਪ ਚੱਕਣੇ ਚਾਹੀਦੇ ਤਾਂ ਕਿ ਇਦਾਂ ਦੀ ਘਟਨਾ ਕੋਈ ਨਾ ਹੋਵੇ। ਧੰਨਵਾਦ।